ਜੇ ਪੰਜਾਬ ਬਚ ਜਾਂਦਾ ਹੈ ਤਾਂ ਹੀ ਆਪਾਂ ਇੱਥੇ ਤਰੱਕੀ ਕਰਾਂਗੇ। ਜਿਹੋ ਜਿਹੀ ਹਾਲਾਤ ਬਣਾਤੀ ਪਿਛਲੇ 10 ਸਾਲ ਕਾਂਗਰਸ ਪਾਰਟੀ ਨੇ, 5 ਸਾਲ ਤੇ 5 ਸਾਲ ਹੁਣ ਝਾੜੂ ਵਾਲੇ ਨੇ, ਇੱਥੇ ਰਹਿਣਾ ਔਖਾ ਹੋ ਗਿਆ। ਸਵੇਰੇ ਘਰੋਂ ਲੋਕੀ ਨਿਕਲਦੇ ਆ, ਐ ਨਹੀਂ ਪਤਾ ਕਿ ਸ਼ਾਮ ਨੂੰ ਵਾਪਸ ਆਉਣਗੇ, ਇੰਨਾ ਗੁੰਡੇਗਰਦੀ ਹੋ ਗਿਆ। ਸਿੰਗਰਾਂ ਨੂੰ ਮਾਰ ਦਿੱਤਾ, ਕਬੱਡੀ ਵਾਲਿਆਂ ਨੂੰ ਮਾਰ ਦਿੱਤਾ, ਡਰ ਪੈ, ਲੁੱਟ ਖੋਹ ਇੰਨੀ ਜ਼ਿਆਦੀ ਹੈ। ਮੈਂ ਤਰਨਤਾਰਨ ਸ਼ਹਿਰ 'ਚ ਗਿਆ, ਹਰ ਦੁਕਾਨ ਤੋਂ ਫਿਰੌਤੀ, ਤੇ ਅਫਸਰ ਕੁਛ ਨਹੀਂ ਕਰਦੇ। ਮੈਨੂੰ ਦੱਸ ਰਹੇ ਸੀ ਕਿ ਅਫਸਰਾਂ ਦੇ ਹਾਲਾਤ ਕੀ ਹੈ, ਸਾਰੇ SHO ਪੈਸੇ ਲੈ ਕੇ ਦੇ ਕੇ ਲੱਗੇ ਹੈ, ਡੀਐਸਪੀਆਂ ਪੈਸੇ ਦੇ ਕੇ ਲੱਗੇ ਹੈ, SSP ਜਿਹਨੇ 10 ਲੱਖ ਰੁਪਏ ਦੇਣਾ, ਕਰੋੜ ਤਾਂ ਕਮਾਊਗਾ ਫਿਰ, ਪਰ ਕਰੋੜ ਕਿੱਥੋਂ ਕਮਾਊਗਾ? ਫਿਰ ਨਸ਼ੇ ਵਾਲਿਆਂ ਨੂੰ ਛੱਡੂਗਾ, ਤੂੰ ਕੰਮ ਕਰੋ, ਤੁਸੀਂ ਆਹ ਲੁੱਟ ਖੋਹ ਕਰੋ, ਪੈਸੇ ਤਾਂ ਤਾਂ ਹੀ ਆਉਣਗੇ। ਆਹ ਤਾਂ ਹਾਲਾਤ ਬਣ ਗਏ। ਸਾਰਾ ਕੁਛ ਹੀ ਸਭ ਬੰਦ ਹੈ, ਇੱਕ ਸ਼ਰਾਬੀ ਮੁੱਖ ਮੰਤਰੀ ਬਣਾਤਾ ਤੇ ਉਹ ਝੜੀ ਲਾ ਲੈਂਦਾ, 6-6 ਦਿਨ ਮੰਜੇ ਤੋਂ ਉਤਰਦਾ ਨਹੀਂ, ਬੋਤਲ ਹੀ ਨਾਲ ਰੱਖਦਾ ਹੈ। ਤਾਈਓ ਆਪਾਂ ਪਿੱਛੇ ਚਲੇ ਗਏ। ਚਲੋ ਫਿਰ ਵੀ ਮੈਂ ਆਹੀ ਬੇਨਤੀ ਕਰਨਾ, ਤੱਕੜੀ ਤੁਹਾਡੀ ਕੌਮ ਦੀ ਜਥੇਬੰਦੀ ਦੀ ਚੋਣ ਨਿਸ਼ਾਨ ਹੈ, ਤੱਕੜੀ ਤੇ ਮੋਹਰ ਲਾ ਦਿਓ। ਮੈਨੂੰ ਮਾਣ ਹੈ ਕਿ ਤੁਸੀਂ ਇਸ ਨਗਰ ਤੋਂ ਲੀਡ ਦੋਗੇ, ਬਹੁਤ ਵੱਡੀ ਲੀਡ ਦੋਗੇ। ਇੰਨਾ ਤੁਹਾਨੂੰ ਦੱਸਦਾ, ਕੋਈ ਪਰਚੇ ਪੁਰਚੇ ਡਰੋ, ਮੈਂ ਜਿਹਨੂੰ ਪਰਚਾ ਮੇਰੇ ਕੋਲ ਆ ਜਾਓ, ਮੈਂ ਸਾਰੀਆਂ ਪਰਚੀਆਂ ਬਣਾ ਦੂੰਗਾ, ਕੋਈ ਫਿਕਰ ਨਹੀਂ। ਮੈਨੂੰ ਸਰਪੰਚ ਸਾਹਿਬ ਕਹਿੰਦੇ ਜੀ, ਉਹ ਖੋਰ ਜਿਹੜੀ ਠੱਗੀ ਮਾਰੀ ਸੀ ਬੀਬੀ, ਉਹ 1000 ਰੁਪਇਆ ਮਹੀਨਾ ਦਿੱਤਾ ਇਹਨਾਂ ਨੇ ਝਾੜੂ ਵਾਲੇ ਨੇ। ਤੁਸੀਂ ਐਂ ਕਰਿਓ, ਇੱਕ ਕੰਮ ਕਰਿਓ, ਹੁਣ ਤੁਸੀਂ ਆਪਣੇ ਘਰ ਹੈਗੇ ਹੈਂ, ਸਾਰਿਆਂ ਨੂੰ ਅੱਗ ਲਾ ਦਿਓ, ਹੁਣ ਪੋਚੇ ਕਰੋ, ਝਾੜੂ ਨਹੀਂ ਵਾੜਨਾ ਆਪਾਂ ਘਰੇ। ਆਹ ਤਾਂ ਇੰਨੇ ਮਾੜੇ ਐ, ਤੁਸੀਂ ਦੇਖ ਲਓ, ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕਰਕੇ ਲੈ ਗਏ, ਸਿਲੰਡਰ ਚੋਰੀ ਕਰਕੇ ਲੈ ਗਏ, ਇੱਕ ਚਾਹ ਪੱਤੀ ਲੈ ਗਏ। ਮੈਂ ਬੀਬੀਆਂ ਨੂੰ ਕਹਿਣਾ, ਕੱਪੜੇ ਨਾ ਧੋ ਕੇ ਬਾਹਰ ਸੁੱਕਣੇ ਪਾਇਆ ਕਰੋ, ਚੱਕ ਕੇ ਲੈ ਜਾਣਗੇ ਆ। ਐ ਜੇ ਘਟੀਆ ਬੰਦੇ ਆ ਝਾੜੂ ਵਾਲੇ। ਚਲੋ ਫਿਰ ਵੀ ਤਕੜੇ ਹੋ ਕੇ ਲੱਗੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।